मन चाहा प्यार वापस पाएं केवल तीन दिनों में, ਜਾਂ ਰੁਕਿਆ ਹੋਇਆ ਕੰਮ ਚਾਲੂ ਕਰਾਉਣ, ਕਿਸੇ ਦਾ ਧੰਦਾ ਬੰਦ ਹੋ ਗਿਆ ਉਹ ਚਾਲੂ ਕਰਾਓ ਕੇਵਲ ਤਿੰਨ ਦਿਨਾਂ ਦੇ ਵਿੱਚ। ਇਹੋ ਜਿਹੀ ਤੁਸੀਂ ਬਹੁਤ ਸਾਰੀ ਐਡ ਆਮ ਤੌਰ ਤੇ ਕੇਬਲ ਟੀਵੀ ਤੇ ਜਾਂ ਅੱਜਕੱਲ੍ਹ ਇੰਸਟਾਗ੍ਰਾਮ ਤੇ ਵੀ ਚੱਲਦੀ ਦੇਖੀ ਹੋਏਗੀ, ਤਾਂਤਰਿਕ ਬਾਬਿਆਂ ਵਗੈਰਾ ਦੀਆਂ, ਬੰਗਾਲੀ ਬਾਬੇ ਜਿਹੜੇ ਹੁੰਦੇ ਨੇ। ਇਹੀ ਕੰਮ ਹੁਣ ਸਿੱਖੀ ਦੇ ਵਿੱਚ ਵੀ ਸ਼ੁਰੂ ਹੋ ਗਿਆ, ਜਿਹੜਾ ਕਿ ਬਾਬਾ ਦੀਪ ਸਿੰਘ ਜੀ ਦੇ ਨਾਮ ਤੇ, ਸ਼ਹੀਦਾਂ ਦੇ ਨਾਮ ਤੇ ਚੱਲ ਰਿਹਾ। ਲੋਕਾਂ ਕੋਲੋਂ ਕਿਸੇ ਨਾ ਕਿਸੇ ਬਹਾਨੇ ਪੈਸਾ ਠੱਗਿਆ ਜਾ ਰਿਹਾ ਹੈ ਤੇ ਉਹਨੂੰ ਕਿਹੜੇ ਪਾਸੇ ਲਾ ਦਿੱਤਾ ਜਾ ਰਿਹਾ? ਗਿਣਤੀ ਮਿਣਤੀਆਂ ਵਾਲੇ ਪਾਸੇ, ਕਿ ਬਸ ਇੰਨੇ ਪਾਠ ਕਰ ਲਓ ਜਾਂ ਸਾਡੇ ਤੋਂ ਅਰਦਾਸ ਕਰਾ ਲਵੋ। ਜਿਵੇਂ ਕਿ ਆਪਾਂ ਦੇਖਦੇ ਹਾਂ ਜਿਹੜੇ ਅਖੌਤੀ ਈਸਾਈ ਬਣੇ ਹੋਏ ਨੇ, ਉਹ ਵੀ ਇਹ ਕੰਮ ਕਰਦੇ ਨੇ ਕਿ ਪ੍ਰੇਅਰ ਕਰਵਾਓ, ਪ੍ਰੇਅਰ ਕਰਵਾਓ, ਤੇ ਪ੍ਰੇਅਰਾਂ ਦੀ ਫੀਸਾਂ ਰੱਖੀਆਂ ਹੋਈਆਂ, ਲੋਕੀ ਬਾਹਰੋਂ ਪੈਸਾ ਭੇਜਦੇ ਆ ਤੇ ਪ੍ਰੇਅਰਾਂ ਹੋ ਰਹੀਆਂ। ਇਹੀ ਕੰਮ ਬੰਗਾਲੀ ਬਾਬੇ ਕਰ ਰਹੇ ਆ। ਹੋਰ ਵੀ ਕਈ ਲੋਕਾਂ ਨੇ ਇਹੋ ਜਿਹੇ ਧੰਦੇ ਬਣਾਏ ਹੋਏ, ਦੇਵੀ ਦੇਵਤਾਂ ਦੇ ਨਾਂ ਤੇ ਵੀ ਪੈਸਾ ਠੱਗ ਰਹੇ ਆ। ਤੇ ਇਹੀ ਕੰਮ ਸਿੱਖੀ ਦੇ ਵਿੱਚ ਵੀ ਚੱਲ ਰਿਹਾ ਤੇ ਪੜ੍ਹਨ ਦੇ ਉੱਤੇ ਲਾ ਦਿੱਤਾ ਜਾਂਦਾ ਆ। ਅਗਲੇ ਦਾ ਕੰਮ ਭਾਵੇਂ ਹੋਵੇ ਜਾਂ ਨਾ ਹੋਵੇ, ਪੈਸੇ ਆਏ, ਚੱਲ ਵੀ ਸਾਈਡ ਤੇ ਜਾਈਏ। ਹੁਣ ਗੁਰਬਾਣੀ ਗੁਰੂ ਜੀ ਇਹੀ ਸਾਨੂੰ ਸਮਝਾਣਾ ਕਰ ਰਿਹਾ ਕਿ ਜਿਸ ਬਾਣੀ ਨੂੰ ਤੁਸੀਂ ਗਿਣਤੀ ਮਿਣਤੀ ਕਰਕੇ ਪੜ੍ਹ ਰਹੇ ਹੋ ਤੇ ਆਪਣੀ ਲੁੱਟ ਖੋਹ ਕਰਾ ਰਹੇ ਹੋ, ਉਸ ਗੁਰਬਾਣੀ ਨੂੰ ਪੜ੍ਹ ਕੇ ਵਿਚਾਰੋ। ਜਦ ਤੱਕ ਵਿਚਾਰਦੇ ਨਹੀਂ ਤੁਸੀਂ ਫਸੇ ਰਹੋਗੇ। ਤੇ ਜਿਹੜੇ ਜੀਵ ਸਿਰਫ ਗਿਣਤੀ ਮਿਣਤੀ ਤੱਕ ਪੜ੍ਹਨ ਤੱਕ ਸੀਮਿਤ ਰਹਿ ਜਾਂਦੇ ਆ, ਉਹਨਾਂ ਨੂੰ ਗੁਰਬਾਣੀ ਗੁਰਮੁਖ ਨਹੀਂ ਮਨਮੁਖ ਹੀ ਆਖ ਰਹੀ ਹੈ, ਕਿਉਂਕਿ ਮਨਮੁਖ ਹੀ ਗਿਣਤੀਆਂ ਦੇ ਵਿੱਚ ਪੈਂਦਾ ਆ। ਨਹੀਂ ਯਕੀਨ ਤੇ ਗੁਰਬਾਣੀ ਦੀ ਇਹ ਪੰਕਤੀ ਸੁਣ ਲਵੋ। ਗੁਰੂ ਸਾਹਿਬ ਜੀ ਕਹਿੰਦੇ ਨੇ ਕਿ ਮਨਮੁਖ ਗਣਤ ਗਣਾਵਣੀ ਕਰਤਾ ਕਰੇ ਸੋ ਹੋਏ, ਤਾਂ ਕੀ ਕੀਮਤ ਨਾ ਪਵੈ ਜੇ ਲੋਚੈ ਸਭ ਕੋਏ, ਗੁਰਮਤਿ ਹੋਏ ਤਾਂ ਪਾਈਐ ਸੱਚ ਮਿਲੈ ਸੁਖ ਹੋਏ। ਕਿ ਮਨਮੁਖ ਜਿਹੜਾ ਜੀਵ ਹੈ ਉਹ ਗਿਣਤੀਆਂ ਮਿਣਤੀਆਂ ਦੇ ਵਿੱਚ ਪੈਂਦਾ ਹੈ। ਜੇ ਕੋਈ ਦੁੱਖ ਆ ਗਿਆ ਉਹ ਇਹ ਚੀਜ਼ ਭੁੱਲ ਜਾਂਦਾ ਹੈ ਕਿ ਪਰਮੇਸ਼ਰ ਨੇ ਹੀ ਦਿੱਤਾ ਆ, ਤਾਂ ਕਿ ਕੀਮਤ ਨਾ ਪਵੇ। ਉਸ ਪਰਮੇਸ਼ਰ ਦੀ ਕੀਮਤ ਪਾਈ ਨਹੀਂ ਜਾ ਸਕਦੀ ਜਿਹੜੇ ਸਾਰੇ ਮਿਲ ਕੇ ਜ਼ੋਰ ਲਗਾ ਲੈਣ, ਜੇ ਸਾਰੇ ਮਿਲ ਕੇ ਇਕੱਠੇ ਰਲ ਕੇ ਲੱਖਾਂ ਕਰੋੜਾਂ ਪਾਠ ਕਿਉਂ ਨਾ ਕਰ ਲੈਣ। ਕਹਿੰਦੇ ਗੁਰਮਤਿ ਹੋਏ ਤਾਂ ਪਾਈਏ। ਜਦ ਤੱਕ ਅਸੀਂ ਗੁਰ ਦੀ ਮੱਤ ਨਹੀਂ ਲੈਂਦੇ ਅਸੀਂ ਉਸ ਪਰਮੇਸ਼ਰ ਨੂੰ ਪਾ ਹੀ ਨਹੀਂ ਸਕਦੇ। ਕਿਉਂ? ਉਸੀ ਨੇ ਤਾਂ ਸਾਨੂੰ ਪਰਮੇਸ਼ਰ ਯਾਨੀ ਕਿ ਸੱਚ ਨਾਲ ਮਿਲਾਣਾ ਹੈ। ਹੋਰ ਜਦ ਤੱਕ ਮਨ ਸੱਚ ਨਾਲ ਨਹੀਂ ਮਿਲੇਗਾ ਮਨ ਸੁਖੀ ਹੋ ਹੀ ਨਹੀਂ ਸਕਦਾ। ਭਾਵੇਂ ਤੁਸੀਂ ਜਿੰਨੇ ਮਰਜ਼ੀ ਟੇਵੇ ਕਰਾ ਲਓ, ਜਿੰਨੇ ਮਰਜ਼ੀ ਮੰਤਰ ਤੰਤਰ ਕਰਾ ਲਓ, ਜਿੰਨੇ ਮਰਜ਼ੀ ਇਹੋ ਜਿਹੇ ਬਾਬਿਆਂ ਦੇ ਕੋਲ ਚਲੇ ਜਾਵੋ।